ਹੋ ਪਟਿਆਲਾ ਪੈਗ ਲਾ ਸੱਡੀ ਦਾ, ਹੋ ਪਟਿਆਲਾ ਪੈਗ ਲਾ ਸੱਡੀ ਦਾ। ਐ ਗਰਮੀ ਹੋ ਗਈ ਹੁਣ ਤਾਂ, ਦਿਨੋਂ ਦਿਨ ਰੰਗ ਨਾ ਕਾਲਾ ਹੋਈ ਜਾਂਦਾ।
ਗਰਮੀ ਦਾ ਕਸੂਰ ਨਹੀਂ, ਨਹਾ ਵੀ ਲਿਆ ਕਰ ਕਦੇ।
ਕਿਉਂ? ਮੈਂ ਤਾਂ ਰੋਜ਼ ਨਹਾਉਣਾ। ਮੈਂ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਮੈਂ ਤਿੰਨ ਸੌ ਸੱਤਰ ਦਿਨ ਨਹਾਉਣਾ, ਤੈਨੂੰ ਐ ਪਤਾ?
ਕਿੰਨੇ ਦਿਨ ਹੋ ਗਏ ਤੈਨੂੰ ਨਹਾਤੇ ਨੂੰ?
ਲੈ, ਮੈਂ ਹੁਣ ਤਾਂ ਤੜਕੇ ਦਾ ਨਹਾ ਕੇ ਹਟਿਆ ਅੱਜ।
ਸਿਆਲ 'ਚ ਤਾਂ ਤੂੰ ਨਹਾਤਾ ਨਹੀਂ, ਪੋਹ ਦੇ ਮਹੀਨੇ ਤਾਂ ਤੂੰ ਮੂੰਹ ਧੋ ਕੇ ਨਿਕਲ ਜਾਂਦਾ ਸੀ, ਮੂੰਹ ਵੀ ਨਹੀਂ ਧੋਂਦਾ ਸੀ।
ਉਹ ਉਹ ਪੋਹ ਦੇ ਮਹੀਨੇ ਦੀ ਗੱਲ ਕੁਛ ਹੋਰ ਹੁੰਦੀ ਆ, ਉਹ ਤਾਂ ਸਾਰੇ ਲੋਕ ਹੀ ਐਂ ਕਰਦੇ ਨੇ, ਪਾਣੀ ਤੋਂ ਡਰਦੇ ਨੇ। ਉਹ ਤਾਂ ਲੋਕ ਪਾਣੀ ਦੇ ਲਵੇ ਨਹੀਂ ਲੱਗਦੇ ਹੈਗੇ। ਉਹ ਤਾਂ ਅੱਜ ਦੀ ਗੱਲ ਕਰਦਾ ਨਾ, ਹੁਣ ਤਾਂ ਗਰਮੀ ਇੰਨੀ ਆ, ਹੁਣ ਤਾਂ ਦਿਨ 'ਚ ਬੰਦਾ ਦੋ ਦੋ ਤਿੰਨ ਤਿੰਨ ਵਾਰੀ ਨਹਾਉਂਦਾ। ਮੈਂ ਵੀ ਰੋਜ਼ ਦੋ ਦੋ ਤਿੰਨ ਤਿੰਨ ਵਾਰੀ ਨਹਾਉਣਾ ਗਾ।
ਮੈਂ ਤਾਂ ਤੁਹਾਨੂੰ ਦੇਖਿਆ ਨਹੀਂ, ਐਂ ਮੂੰਹ ਧੋ ਕੇ, ਐਂ ਸੀਸੇ ਮੂਹਰੇ ਬੰਨ ਕੇ ਪਰਨਾ, ਐਂ ਨਿਕਲ ਜਾਂਦੇ ਹੋ।
ਉਹ ਤੈਨੂੰ ਕੀ ਤੈਨੂੰ ਕੀ ਪਤਾ ਲੱਗਦਾ, ਮੈਂ ਤਾਂ ਨਹਾਉਣ ਨੂੰ ਟਾਈਮ ਘੱਟ ਲਾਉਣਾ।
ਆ ਹੁਣ ਕਿਹੜਾ ਤੂੰ ਨਹਾਤਾ? ਧੋ ਕੇ ਮੂੰਹ ਹੱਥ ਧੋਈ ਜਾਂਦਾ ਸੀ ਉੱਤੇ ਖੜ ਕੇ।
ਮੈਂ ਨਹਾ ਕੇ ਆਇਆ ਮੈਂ।
ਕੋਈ ਨਹੀਂ ਨਹਾ ਕੇ ਆਏ, ਮੂੰਹ ਹੱਥ ਧੋ ਕੇ ਆਪ ਪਾ ਕੇ ਕੱਪੜੇ ਪਰਨਾ ਬੰਨ ਕੇ ਹੁਣ ਫੇਰ ਜਾਂਦੇ ਸੀ ਬਾਹਰ ਨੂੰ।
ਹਾਂ। ਨਾ ਨਾ, ਨਹਾ ਕੇ ਆਇਆ।
ਅਜੇ ਕਹਿੰਦਾ ਰੰਗ ਕਾਲਾ, ਰੰਗ ਕਾਲਾ ਤਾਂ ਹੋਊਗਾ ਹੀ, ਰੰਗ ਦਾ ਕੀ ਕਸੂਰ ਆ? ਤੇ ਨਹਾਉਣਾ ਤਾਂ ਆਪਾਂ ਨੇ ਹੈ ਨਹੀਂ।
ਨਾ ਨਾ, ਰੋਜ਼ ਨਹਾਉਣਾ ਮੈਂ ਤਾਂ।
ਆਹੋ, ਨਹਾਉਣਾ ਰੋਜ਼। ਇੱਕ ਗੱਲ ਦੱਸੋ ਜੀ ਮੈਨੂੰ।
ਹਾਂ।
ਜਦੋਂ ਲੋਕ ਤੇਲ ਪਵਾਉਣ ਵਾਸਤੇ ਜਾਂਦੇ ਨੇ ਤਾਂ ਆਪਦੇ ਘਰ ਵਾਲੀ ਨੂੰ ਪੈਟਰੋਲ ਪੰਪ ਤੋਂ ਬਾਹਰ ਕਾਹਤੋਂ ਉਤਾਰ ਦਿੰਦੇ ਨੇ?
ਉਹ ਤੈਨੂੰ ਪਤਾ ਨਹੀਂ, ਇੰਨਾ ਵੀ ਨਹੀਂ ਪਤਾ ਤੈਨੂੰ ਹੁਣ?
ਨਾ, ਮੈਨੂੰ ਤਾਂ ਪਤਾ ਨਹੀਂ।
ਉਹ ਤਾਂ ਐਂ ਤਾਰ ਦਿੰਦੇ ਨੇ ਵੀ ਕਿਉਂਕਿ ਪੈਟਰੋਲ ਪੰਪ 'ਤੇ ਲਿਖਿਆ ਹੁੰਦਾ ਵੀ ਅੱਗ ਲਾਉਣ ਵਾਲੀਆਂ ਚੀਜ਼ਾਂ ਪੈਟਰੋਲ ਪੰਪ ਤੋਂ ਦੂਰ ਰੱਖੋ।
ਅੱਛਾ,
ਹੋਰ।
ਤਾਂਹੀਓ ਤੁਸੀਂ ਮੈਨੂੰ ਉਹਨਾਂ ਉਤਾਰ ਦਿੰਦੇ ਹੋ, ਹੈਂ?
ਹਾਂ, ਅੱਛਾ ਸੱਚੀ, ਅੱਗ ਲਾਉਣ ਵਾਲੀ ਗੱਲ ਤੋਂ ਯਾਦ ਆ ਗਈ ਇੱਕ ਗੱਲ।
ਹੂੰ।
ਆਹ ਹੁਣ ਕਿਸਾਨ ਭਰਾਵਾਂ ਨੂੰ ਚਾਹੀਦਾ ਸਾਰਿਆਂ ਨੂੰ, ਇਹ ਤਾਂ ਸਾਰਿਆਂ ਵਾਸਤੇ ਹੀ ਆ, ਕਿਉਂਕਿ ਕਣਕਾਂ ਪੱਕ ਗਈਆਂ, ਅੱਗਾਂ ਲੱਗਦੀਆਂ ਨੇ ਹਰ ਵਾ ਹਰ ਵਾਰ, ਕਿੰਨੀ ਕਿੰਨੀ ਕਣਕ ਮੱਚ ਜਾਂਦੀ ਆ।
ਹੂੰ। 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 ਹੂੰ।
ਇਹ ਸਾਰਿਆਂ ਦੀ ਉਹ ਬਣਦੀ ਆ ਜ਼ਿੰਮੇਵਾਰੀ ਵੀ ਤਾਂ ਜਿੱਥੇ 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 ਹੈ ਨਾ ਅੱਗ ਲੱਗਣ ਦਾ ਖਤਰਾ, ਜਿਵੇਂ ਸਪਾਰਕ ਹੋ ਕੇ ਤਾਰਾਂ ਨਾਲ ਅੱਗ ਲੱਗ ਜਾਂਦੀ ਆ, ਉਹਦੇ ਥੱਲੋਂ ਨਾ ਕਣਕ ਵੱਢ ਕੇ ਰੱਖਣੀ ਚਾਹੀਦੀ ਹੈ।
ਹੂੰ। ਹੂੰ।
ਜਿਵੇਂ ਕਿ ਆਪਣੇ ਟਰਾਂਸਫਾਰਮ ਦੇ ਥੱਲੋਂ ਥੋੜ੍ਹਾ ਜਿਹਾ ਏਰੀਆ ਵੱਢ ਕੇ ਰੱਖੋ ਕਣਕ ਦਾ ਅਤੇ ਉੱਥੋਂ ਗੁੱਡ ਕੇ ਰੱਖੋ ਜਾਂ ਵਾਹ ਕੇ ਰੱਖੋ।
ਹੂੰ। ਹੂੰ।
ਅਤੇ ਜਿਵੇਂ ਕਈ ਵਾਰੀ ਕਣਕ ਦੇ ਵਿਚਾਲੇ ਕੋਈ ਖੰਭਾ ਹੁੰਦਾ, ਉਹਦੇ 'ਤੇ ਆਲੇ ਦੁਆਲੇ ਨੂੰ ਜੰਪਰ ਲੱਗੇ ਹੁੰਦੇ ਨੇ, ਉੱਥੋਂ ਵੀ ਜ਼ਿਆਦਾ ਖਤਰਾ ਹੁੰਦਾ ਅੱਗ ਲੱਗਣ ਦਾ। ਉੱਥੇ ਵੀ ਬੰਦ ਕਿਸਾਨ ਭਰਾਵਾਂ ਨੂੰ ਨਾ ਕਣਕ ਵੱਢ ਕੇ ਆਲੇ ਦੁਆਲੋਂ ਉਹ ਏਰੀਆ ਖਾਲੀ ਕਰ ਦੇਣਾ ਚਾਹੀਦਾ, ਤਾਂ ਜੋ ਚੁੰਗਾੜਾ ਲੱਗ ਕੇ ਅੱਗ ਗਾਹਾਂ ਨਾ ਵੱਧ ਸਕੇ। ਬਾਕੀ ਹੋਰ ਵੀ ਕਈ ਸਾਵਧਾਨੀਆਂ ਨੇ, ਜਿਵੇਂ ਆਪਾਂ ਸਪਰੇਅ ਵਾਲੇ ਪੰਪ ਨਹੀਂ ਹੁੰਦੇ ਟਰੈਕਟਰ ਵਾਲੇ ਜਾਂ ਟੈਂਕੀਆਂ ਹੁੰਦੀਆਂ ਨੇਗੀਆਂ, ਉਹ ਪਾਣੀ ਨਾਲ ਭਰ ਕੇ ਰੱਖਣੀਆਂ ਚਾਹੀਦੀਆਂ ਨੇ। ਕੋਈ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਕਦੋਂ ਲੋੜ ਪੈ ਜੇ।
ਹੋਰ ਕਣਕਾਂ ਆਉਣ ਵਾਲੀਆਂ ਨੇ, ਕੋਈ ਕਿਸੇ ਲਵੇ ਥੋੜ੍ਹੀ ਕਣਕ ਆ, ਕਿਸੇ ਲਵੇ ਜ਼ਿਆਦਾ ਕਣਕ ਆ, ਪਰ ਜਦੋਂ ਕਿਸੇ ਦੀ ਕਣਕ ਮੱਚ ਜਾਂਦੀ ਹੈ ਨਾ, ਮਰਨ ਹੋ ਜਾਂਦਾ। ਹੋਰ ਇਹ
ਨਾਲੇ ਹੁਣ ਹਨੇਰੀਆਂ ਵੀ ਬਹੁਤ ਆਉਂਦੀਆਂ ਨੇ।
ਉਹ ਹਵਾ ਚੱਲਦੀ ਹੈ ਨਾ, ਜਦੋਂ ਕੋਈ ਚੰਗਿਆੜੀ ਲੱਗਦੀ ਆ ਤਾਂ ਹਵਾ ਨਾਲ ਤਾਂ ਫਿਰ ਉਹ ਅੱਗ ਨੂੰ ਫੜ ਲੈਂਦੀ ਹੈ ਨਾ, ਅੱਗੇ ਹੋਰ ਅੱਗ ਵੱਧ ਜਾਂਦੀ ਹੈਗੀ। ਅਤੇ ਬਾਕੀ ਹੋਰ ਵੀ ਜਿਹੜੇ ਕੋਈ ਬੀੜੀ ਬੱਤੀ ਪੀਂਦੇ ਨੇ ਬੰਦੇ, ਸਿਗਰਟ ਬੱਤੀ ਪੀਂਦੇ ਨੇ ਨਾ, ਅਤੇ ਉਹਨਾਂ ਨੂੰ ਵੀ ਬੇਨਤੀ ਆ ਵੀ ਚਲੋ ਉਹ ਹਟ ਤਾਂ ਨਹੀਂ ਸਕਦੇ, ਜਾਂ ਕੋਈ ਖੇਤ 'ਚੋਂ ਅੱਗ ਮਚਾਉਂਦਾ, ਉਹਨੂੰ ਅੱਗ ਨੂੰ ਜਾਂ ਤਾਂ ਸਿਗਰਟ ਬੱਤੀ ਨੂੰ ਚੰਗੀ ਤਰ੍ਹਾਂ ਬੁਝਾ ਕੇ, ਪੈਰ ਨਾਲ ਦੱਬ ਕੇ, ਮਸਲ ਕੇ, ਜਿੰਨਾ ਚਿਰ ਉਹਦੀ ਅੱਗ ਨਹੀਂ ਬੁਝਦੀ, ਉਹਨੂੰ ਚੰਗੀ ਤਰ੍ਹਾਂ ਅੱਗ ਬੁਝਾ ਕੇ ਸੁੱਟੋ, ਕਿਉਂਕਿ ਅੱਜ ਦਾ ਹੁਣ ਗਰਮੀ ਜ਼ਿਆਦਾ ਪੈਂਦੀ ਆ, ਮਾੜੀ ਜਿਹੀ ਕਿਸੇ ਚੰਗਿਆੜੀ ਮਿਲ ਗਈ, ਨਾਲ ਦੀ ਨਾਲ ਲਾਂਗਾ ਅੱਗ ਫੜ ਲੈਂਦਾ। ਤਾਂ ਆਸ ਕਰਦੇ ਹਾਂ ਸਾਰੇ ਵੀਰ ਇਹ ਸਾਡੀ ਬੇਨਤੀ ਨੂੰ ਮਨਜ਼ੂਰ ਕਰਨਗੇ। ਤਾਂ ਇਹ ਸਾਵਧਾਨੀਆਂ ਜ਼ਰੂਰ ਵਰਤੋ ਬਾਈ, ਕਿਉਂਕਿ ਹਰ ਵਾਰ ਕਿੰਨੀ ਕਿੰਨੀ ਕਣਕ ਅੱਗ ਲੱਗ ਜਾਂਦੀ ਆ, ਨੁਕਸਾਨ ਹੋ ਜਾਂਦਾ। ਚੱਲ ਆਪਾਂ ਵੀ ਘਰੋਂ ਇੱਥੋਂ ਨਾ ਕਣਕ ਆਊਗੀ, ਇੱਥੋਂ ਆਹ ਆਹ ਜਗ੍ਹਾ ਕਰਕੇ ਰੱਖ ਇੱਥੇ, ਫਿਰ ਆਉਣ ਸਾਰ ਥੋੜ੍ਹਾ ਢੋਲ 'ਚ ਪਾ ਦਾਂਗੇ। ਥੋੜ੍ਹੇ ਦਿਨ ਤਾਂ ਬਾਹਰ ਰੱਖਾਂਗੇ ਨਾ, ਥੋੜ੍ਹੀ ਕਣਕ ਸੁੱਕ ਜਾਂਦੀ ਹੈ, ਸਲਾਬੀ ਸਲੂਬੀ ਹੁੰਦੀ ਹੈਗੀ, ਫਿਰ ਉਹ ਘੁਣ ਨਹੀਂ ਲੱਗਦਾ ਹੈਗਾ ਕਣਕ ਢੋਲ ਦੇ ਵਿੱਚ।
ਹੂੰ।
ਠੀਕ ਹੈ।
ਤਾਂਹੀਓ ਬਾਬੇ ਨੇ ਅਲੌਸਮੈਂਟ ਕਰੀ ਸੀਗੀ, ਪਤਾ ਨਹੀਂ ਕਿਹਦੇ ਖੇਤ ਕਹਿੰਦਾ ਸੀ ਭਾਈ ਇਹ ਪਹੁੰਚੋ ਕਦਾ ਕਦ ਪਾਣੀ ਲੈ ਕੇ।
ਉਹ ਤਾਂ ਹਰ ਵਾਰੀ ਹੁੰਦੀ ਆ, ਦੇਖ ਲੈ ਕਿੰਨਾ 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 ਅਲੌਸਮੈਂਟਾਂ ਹੁੰਦੀਆਂ ਨੇ ਜਾਂ ਕਿੰਨੀਆਂ ਵੀਡੀਓ ਆਉਂਦੀਆਂ ਨੇ ਮੋਬਾਇਲ 'ਤੇ, ਆਪਾਂ ਦੇਖਦੇ ਹਾਂ ਵੀ ਫਲਾਣੇ ਥਾਂ ਕਣਕ ਨੂੰ ਅੱਗ ਲੱਗੀ। ਇਹ ਤਾਂ ਸਾਵਧਾਨੀਆਂ ਸਾਰਿਆਂ ਨੂੰ ਰੱਖਣੀਆਂ ਚਾਹੀਦੀਆਂ ਨੇ।
ਹੂੰ। ਤਾਂਹੀਓ ਕਹਿੰਦੇ ਹੁੰਦੇ ਨੇ ਸਾਵਧਾਨੀ ਹਟੀ ਦੁਰਘਟਨਾ ਘਟੀ।
ਸਾਵਧਾਨੀ ਹਟੀ ਦੁਰਘਟਨਾ ਘਟੀ।
ਠੀਕ ਆ, ਦੁਰਘਟਨਾ ਘਟੀ।
ਹਾਂ, ਗਟੀ ਨਹੀਂ ਹੁੰਦਾ, ਅੱਧੀ ਹਿੰਦੀ ਬੋਲੀ ਜਾਂਦੀ ਆ, ਅੱਧੀ ਪੰਜਾਬੀ।
ਠੀਕ ਆ।
ਚੱਲ ਮੈਂ ਜਾ ਕੇ ਆਉਣਾ ਹੁਣ, ਮੈਨੂੰ ਕੰਮ ਆਗਾ, ਮੈਂ ਫੇਰ ਮਿਲਦਾ।
ਠੀਕ।
ਇੱਥੋਂ ਨਾ ਆਹ ਏਰੀਆ ਇੱਥੋਂ ਸਮਾਨ ਸਮੂਨ ਚੱਕ ਕੇ ਰੱਖੀ ਅਤੇ ਆਪਣਾ ਢੋਲ ਬਾਹਰ ਕੱਢਿਆ ਹੈਗਾ?
ਕੱਢਣਾ ਪਿਆ ਹਜੇ।
ਹਾਂ, ਕਣਕ ਖਾਲੀ ਹੋ ਗਈ ਢੋਲ ਚੋਂ?
ਹਾਂ, ਥੋੜੀ ਜਿਹੀ ਰਹਿ ਗਈ ਬਸ।
ਹੁਣ ਉਹ ਵੀ ਹਵਾ ਲਵਾਉਣ ਵਾਲੀ ਆ, ਢੋਲ ਨੂੰ ਵਿੱਚੋਂ ਹਵਾ ਲਵਾ ਕੇ ਫੇਰ ਨਵੀਂ ਕਣਕ ਪਾਉਣੀ ਚਾਹੀਦੀ ਆ, ਫੇਰ ਕਣਕ ਨੂੰ ਲੱਗਦਾ ਨਹੀਂ। ਚੱਲ ਚੰਗਾ।
ਚੱਲ ਕੋਈ ਨਾ, ਤੂੰ ਕੱਢਿਆ ਗੇੜਾ, ਆ ਕੇ ਫਿਰ ਉਹ ਕਰਦੀ।
ਹਾਂ, ਚੱਲ ਚੰਗਾ, ਮੈਂ ਜਾ ਕੇ ਆਉਣਾ।
ਠੀਕ ਆ, ਚੱਲ ਮੈਂ ਵੀ ਕਰ ਲਵਾਂ ਕੰਮ ਤਾਂ ਮਿਲਦਾ।